ਤੇ ਲਓ ਜੀ, ਹੁਣ ਦੂਰੀ ਤੋਂ ਕੰਮ ਚਲਾਇਆ ਕਹਿੰਦੇ, ਪਹਿਲਾਂ ਕੰਮ ਗਲਤ ਹੋ ਗਿਆ ਥੋੜਾ ਜਿਹਾ, ਇੱਕ ਪਾਸੋਂ ਜ਼ਿਆਦਾ ਚੱਕੀ ਗਈ ਲੱਕੜ। ਤੇ ਆਹ ਹੁਣ ਇਹਦੇ ਨਾਲ ਲਿਜਾ ਕੇ ਲਾਉਣੀ ਆ ਇਹ, ਤੇ ਦੇਖੀ ਜਾਵੇ ਚੜ ਚੱਲੀ ਤਾਂ ਕੇਰਾਂ ਤਾਂ ਤੇ ਵਧੀਆ ਜਿਹੜੀ ਸਹੀ ਸਲਾਮਤ ਜਾ ਵੜੇ। ਅੱਗੇ ਕੰਮ ਗਲਤ ਹੋ ਗਿਆ ਤੇ ਆਰੇ ਵਾਲੇ ਕਹਿੰਦੇ ਇਸ ਤਰ੍ਹਾਂ ਫਿਰ ਲਾਦੇ ਆ ਲੱਕੜਾਂ ਟਰਾਲੀ ਤੇ। ਤੁਸੀਂ ਆਮ ਹੀ ਰੋਡ ਦੇ ਉੱਪਰ ਦੇਖਦੇ ਹੋਵੋਗੇ ਜਾਂਦੀਆਂ ਵੀ ਵੱਡੀਆਂ ਵੱਡੀਆਂ ਲੱਕੜਾਂ ਕਿਵੇਂ ਟਰਾਲੀ ਦੇ ਉੱਪਰ ਲਾਦੇ ਆ, ਤੇ ਇਸ ਤਰ੍ਹਾਂ ਇਹ ਜਿਹੜੀ ਮੌਜ ਨਾਲ ਹੀ ਆ ਵੜਦੀ ਆ। ਤੇ ਲਓ ਜੀ, ਟਰੈਕਟਰ ਮਗਰ ਪਾ ਕੇ ਤਾਰ ਉਧਰ ਨੂੰ ਖਿੱਚ ਕੇ ਲੰਮਾ, ਤੇ ਲਓ ਜੀ ਟਰਾਲੀ ਦੇ ਉੱਪਰ ਜਾ ਵੜੀ ਕਹਿੰਦੇ। ਲਓ ਜੀ, ਤੇ ਇਧਰਲੇ ਪਾਸਿਓਂ ਲਾ ਕੇ ਵੰਗਾ ਤੇ ਮਗਰਲੀ ਸਾਈਡ ਰਹਿ ਗਈ ਆ, ਤੇ ਇਹਦੇ ਨਾਲ ਜਮਾਂ ਲੱਗ ਜਾਣੀ ਆ ਕੇ। ਤੁਸੀਂ ਆਮ ਹੀ ਰੋਡ ਦੇ ਉੱਪਰ ਦੇਖਦੇ ਹੋਵੋਗੇ ਟਰਾਲੀਆਂ ਲੱਦੀਆਂ ਹੁੰਦੀਆਂ, ਤਾਂ ਉਹ ਫਿਰ ਇਸ ਤਰ੍ਹਾਂ ਉੱਪਰ ਜਾ ਵੜਦੀ ਆ ਇਹ। ਤੇ ਲਓ ਜੀ, ਚੱਕੋ ਜੀ, ਜਾ ਵੜੀ ਉੱਪਰ ਜੀ।
ਚੱਲ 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 ਲਾ ਦੇ।